ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ YouTube channel Faimly Kitchen ਦੇ ਵਿੱਚ। ਅੱਜ ਆਪਾਂ ਤੁਹਾਨੂੰ ਮਨਚੂਰੀਅਨ ਬਣਾ ਕੇ ਦਿਖਾਵਾਂਗੇ। ਇਹ ਬਹੁਤ ਜ਼ਿਆਦਾ ਆਸਾਨੀ ਨਾਲ ਬਣ ਜਾਂਦੇ ਹੈਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੇ ਹੈਗੇ, ਬਹੁਤ ਹੀ ਘੱਟ ਸਮੇਂ ਵਿੱਚ ਬਣਦੇ ਹੈਗੇ। ਆਓ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਤੇ ਉਹਦੇ ਲਈ ਮੈਂ 1 ਕੱਪ ਗੋਭੀ ਲੈ ਲਈ ਹੈਗੀ ਤੇ ਇਹ ਮੈਂ ਚੋਪਰ ਦੇ ਵਿੱਚ ਜਿਹੜੀ ਬਰੀਕ ਕੱਟ ਲਈ, ਤੁਸੀਂ ਇਹਨੂੰ ਕੱਦੂਕਸ ਵੀ ਕਰ ਸਕਦੇ ਹੋਗੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਗਾਜਰਾਂ, ਇਹ ਵੀ ਚੋਪਰ ਦੇ ਵਿੱਚ ਮੈਂ ਕੱਟ ਲਈਆਂ ਸੀਗੀਆਂ, ਤੁਸੀਂ ਇਹਨੂੰ ਕੱਦੂਕਸ ਕਰ ਸਕਦੇ ਹੋਗੇ। ਇਹਦੇ ਵਿੱਚ ਥੋੜ੍ਹਾ ਜਿਹਾ ਪਿਆਜ਼ ਪਾਵਾਂਗੇ। ਇਹ ਸ਼ਿਮਲਾ ਮਿਰਚ ਪਾਵਾਂਗੇ ਤੇ 1 ਚਮਚਾ ਇਹਦੇ ਵਿੱਚ ਆਪਾਂ ਨਮਕ ਦਾ ਪਾਵਾਂਗੇ ਤਾਂ ਜਿਹੜਾ ਸਬਜ਼ੀਆਂ ਦਾ ਪਾਣੀ ਹੈਗਾ ਉਹ ਸਾਰਾ ਨਿਕਲ ਜੇ। ਨਮਕ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਆਪਾਂ ਰੱਖ ਦਾਂਗੇ 5-10 ਮਿੰਟਾਂ ਵਾਸਤੇ। 5 ਮਿੰਟ ਇਸ ਨੂੰ ਐਵੇਂ ਰੱਖਣ ਤੋਂ ਬਾਅਦ ਹੁਣ ਇਹਦਾ ਜਿਹੜਾ ਪਾਣੀ ਹੈਗਾ ਉਹ ਆਪਾਂ ਕੱਢ ਲਾਂਗੇ ਸਬਜ਼ੀਆਂ ਦਾ। ਤੁਸੀਂ ਇਹਨੂੰ ਇੱਕ ਪੌਣੇ ਦੇ ਵਿੱਚ ਕੱਢ ਲਿਓ, ਸਾਫ਼ ਕੱਪੜੇ ਦੇ ਵਿੱਚ ਸਾਰੇ ਮਿਕਸਚਰ ਨੂੰ ਕੱਢ ਕੇ। ਹਾਂ ਦੇਖੋ, ਇਸ ਤਰ੍ਹਾਂ ਸਬਜ਼ੀਆਂ ਦਾ ਸਾਰਾ ਪਾਣੀ ਨਿਕਲ ਗਿਆ। ਹੁਣ ਇਹਦੇ ਵਿੱਚ 4 ਚਮਚ ਆਪਾਂ ਕੋਰਨ ਫਲੋਰ ਦੇ ਪਾਵਾਂਗੇ ਤੇ 4 ਚਮਚੇ ਇਹਦੇ ਵਿੱਚ ਮੈਦੇ ਦੇ ਪਾਣੇ ਹੈਗੇ। ਇਹਦੇ ਵਿੱਚ ਇਹ ਜਿਹੜੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਗਾ। 1 ਚਮਚ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਥੋੜ੍ਹੀਆਂ ਜਿਹੀਆਂ ਕਾਲੀਆਂ ਮਿਰਚਾਂ, ਗਰਮ ਮਸਾਲਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਚਿੱਟਾ ਸਿਰਕਾ ਪਾਵਾਂਗੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ। ਦੇਖੋ, ਇਸ ਤਰ੍ਹਾਂ ਦਾ ਬਣ ਜਾਏਗਾ। ਹੁਣ ਜਿਹੜੀਆਂ ਆਪਾਂ ਇਹਦੀਆਂ ਮਨਚੂਰੀਅਨ ਬੋਲ ਬਣਾਵਾਂਗੇ ਛੋਟੀਆਂ ਛੋਟੀਆਂ।
ਹੁਣ ਆਪਾਂ ਜਿਹੜੇ ਮਨਚੂਰੀਅਨ ਨੇ ਉਹ ਸਾਰੇ ਬਣਾ ਕੇ ਤਿਆਰ ਕਰ ਲਏ ਹੈਗੇ। ਦੇਖੋ, ਇਸ ਤਰ੍ਹਾਂ ਤੁਸੀਂ ਇਹਦੀਆਂ ਬੋਲਾਂ ਬਣਾ ਲੈਣੀਆਂ ਨੇਗੀਆਂ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਜਿਹੜੀਆਂ ਨੇ ਆਪਾਂ ਨੇ ਇਹ ਸਾਰੀਆਂ ਫਰਾਈ ਕਰ ਲੈਣੀਆਂ ਨੇਗੀਆਂ। 2 ਚਮਚ ਤੇਲ ਦੇ ਪਾ ਲੈਣੇ ਨੇਗੇ ਤੇ ਉਹਨੂੰ ਗਰਮ ਹੋਣ ਤੋਂ ਬਾਅਦ ਆਪਾਂ ਉਹਦੇ ਵਿੱਚ ਅਦਰਕ ਪਾਵਾਂਗੇ। ਤੁਸੀਂ ਇਹਦੇ ਵਿੱਚ ਲਸਣ ਵੀ ਪਾ ਸਕਦੇ ਹੋਗੇ ਆਪਦੇ ਟੇਸਟ ਅਨੁਸਾਰ। ਦੇਖੋ, ਇਸ ਨੂੰ ਇਸ ਤਰ੍ਹਾਂ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਆਪਾਂ ਇਹਦੇ ਵਿੱਚ ਜਿਹੜੀਆਂ ਸ਼ਿਮਲਾ ਮਿਰਚ ਤੇ ਹਰੀਆਂ ਮਿਰਚਾਂ ਪਾਵਾਂਗੇ। ਇਹ ਸਬਜ਼ੀਆਂ ਨੂੰ ਬਾਹਲਾ ਨਹੀਂ ਪਕਾਉਣਾ ਹੈਗਾ। ਸਬਜ਼ੀਆਂ ਨੂੰ ਜ਼ਿਆਦਾ ਨਹੀਂ ਫਰਾਈ ਕਰਨਾ ਹੈਗਾ, ਇੰਨਾ ਕੁ ਕਰਨਾ ਗਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀਆਂ ਕਾਲੀਆਂ ਮਿਰਚਾਂ ਪਾਵਾਂਗੇ, ਨਮਕ ਤੇ ਆਪਣੇ ਸਵਾਦ ਅਨੁਸਾਰ ਪਾ ਸਕਦੇ ਹੋ, ਗਰਮ ਮਸਾਲਾ, ਇਹਦੇ ਵਿੱਚ ਸੋਇਆ ਸੌਸ ਪਾਵਾਂਗੇ, 2 ਚਮਚੇ ਇਹਦੇ ਵਿੱਚ ਟੋਮੈਟੋ ਕੈਚਅਪ ਦੇ ਪਾ ਲੈਣੇ ਨੇ, ਆਹ ਦਿਖਾ ਕੋਰਨ ਫਲੋਰ ਦੇ ਪਾਵਾਂਗੇ 2 ਚਮਚੇ ਪਾਣੀ ਦੇ ਵਿੱਚ ਘੋਲ ਕੇ। ਇਹਦੇ ਨਾਲ ਗ੍ਰੇਵੀ ਹੈ ਜਿਹੜੀ ਉਹ ਸੰਘਣੀ ਬਣ ਜਾਂਦੀ ਹੈਗੀ ਵਧੀਆ। ਹੁਣ ਆਪਾਂ ਇਹਦੇ ਵਿੱਚ ਮਨਚੂਰੀਅਨ ਬੋਲਾਂ ਪਾਵਾਂਗੇ।
ਇਹ ਹੋ ਗਿਆ ਜੀ ਆਪਣੇ ਮਨਚੂਰੀਅਨ ਤਿਆਰ। ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੇ ਤੇ ਆਸਾਨੀ ਨਾਲ ਬਣ ਜਾਂਦੇ ਆ। ਤੁਸੀਂ ਟਰਾਈ ਜ਼ਰੂਰ ਕਰਿਓ।